ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਅੰਮੀ ਦੀਏ ਜਾਈਏ ਭੈਣੇ, ਆਖਾਂ ਹੱਥ ਜੋੜ ਕੁੜੇ। ਵੀਰਾਂ ਨੂੰ ਬਹੁਤੀ ਹੁੰਦੀ ਭੈਣਾਂ ਦੀ ਲੋੜ ਕੁੜੇ। ਮੇਰੇ ਤੂੰ ਨਾਲੋਂ ਦੂਣਾ ਚੱਲੀ ਮੋਹ ਤੋੜ ਕੁੜੇ। ਮੇਰੇ ਜੇ ਆਉਂਦੇ ਬੀਬੀ, ਦਿਲ ਨੂੰ ਤਰਸਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਇਕੱਠਿਆਂ ਨੇ ਚੁੰਘਿਆ ਭੈਣੇ ਮਾਤਾ ਦਾ ਨੀਰ ਕੁੜੇ। ਮੇਰੇ ਦਿਲ ਵੱਜ ਗਿਆ ਮਮਤਾ ਦਾ ਤੀਰ ਕੁੜੇ। ਸਾਗਰ ਦਿਲ ਠਾਠਾਂ ਬੰਨ੍ਹਦਾ ਨੀ ਤੀਰ ਕੁੜੇ। ਮੁੱਢ ਤੋਂ ਚੱਲੀ ਆਈ ਵੱਡਿਆਂ ਦੀ ਰੀਤ ਭੁਲਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਾਂ ਦੀ ਲੋੜ ਦੁਸਹਿਰੇ ਵਾਲੇ ਦਿਨ ਪੈਂਦੀ ਐ। ਬਾਹਲਾ ਚਿਰ ਭੈਣ ਸਹੁਰਿਆਂ ਆਸਾਂ ਵਿੱਚ ਰਹਿੰਦੀ ਐ। ਟੰਗੇ ਜੌਂ ਵਿੱਚ ਪੱਗ ਦੇ ਫੁੱਲ ਫੁੱਲ ਕੇ ਬਹਿੰਦੀ ਐ। ਵੀਰਾ ਤੂੰ ਛੇਤੀ ਆ ਜਾ, ਬਾਹਲਾ ਚਿਰ ਲਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਰੱਖੜੀਆਂ ਵਾਲੇ ਦਿਨ ਤੇ ਰੱਖੜੀ ਬੰਨ੍ਹਦੀ ਤੂੰ, ਮੇਰੀ ਰੱਖੜੀ ਜੰਨ ਤੇ ਸਿਹਰਿਆਂ ਨੂੰ ਬੰਨ੍ਹਣ ਵੇਲੇ ਵਕਤ ਖੁੰਝਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਲੋਹੜੀ ਦੀਵਾਲੀ ਭੈਣੇ ਰੌਣਕ ਤੂੰ ਲਾਉਂਦੀ ਸੈਂ। ਵੀਰਨ ਦੀ ਘੋੜੀ ਗਾ ਕੇ ਦਿਲ ਨੂੰ ਪਰਚਾਉਂਦੀ ਸੈਂ। ਸਖੀਆਂ ਦਾ ਮੇਲਾ ਕਰ ਲਈਂ, ਮੁੱਕਰ ਵੀ ਖਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਸਹੁਰਿਆਂ ਦੇ ਘਰ ਵਿੱਚ ਰਹਿਣਾ ਪੈਂਦਾ ਪੱਲਿਆਂ ਨੂੰ ਬੋਚ ਕੇ। ਜਿਹੜਾ ਕੰਮ ਕਰੀਏ ਭੈਣੇ ਪਹਿਲਾਂ ਦਿਲ ਵਿੱਚ ਸੋਚ ਕੇ। ਸਹੁਰਾ ਸੱਸ ਕਰਨ ਜ਼ਿਆਦਤਾਂ ਨੇਕੀ ਵੀ ਰੋਲ ਕੇ। ਬਹਿ ਕੇ ਗੁਆਂਢਣ ਕੋਲੇ ਵਿਹਲੀ ਅਖਵਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ।
ਮਾਪਿਆਂ ਦੇ ਘਰ ਵਿੱਚ ਭੈਣੇ ਥੋੜ੍ਹਾ ਜਿਹਾ ਮੇਲ ਹੈ। ਆਖਰ ਨੂੰ ਸਹੁਰੇ ਜਾਣਾ ਬਣਿਆ ਇਹ ਖੇਲ ਹੈ। ਮੇਰਾ ਵੀ ਫਰਜ਼ ਅਦਾ ਕਰ ਜਿਉਣਾ ਸੋਹੇਲਾ ਹੈ। ਮੇਰੀ ਭੈਣ ਪਿਆਰੀਏ, ਦਿਲ ਵਿੱਚ ਘਬਰਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ, ਦੇਖੀਂ ਭੁੱਲ ਜਾਈਂ ਨਾ। ਵੀਰਨ ਦੀ ਸਿੱਖਿਆ ਭੈਣੇ।